ਮੈਂ ਦਰਸ਼ਨ ਸਿੰਘ ਖੋਖਰ, ਤੁਸੀਂ ਵੇਖ ਰਹੇ ਹੋ Rabta Punjab. ਗੱਲ ਕਰਾਂਗੇ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਦੀ। ਇਹਨਾਂ ਦਿਨਾਂ ਦੌਰਾਨ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਜੋ ਨਰੈਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਸੀ। ਹੁਣ ਕਈ ਤਰ੍ਹਾਂ ਦੇ ਸਵਾਲ ਇਹਦੇ ਵਿੱਚ ਉਪਜੇ ਨੇ ਤੇ ਨਾਲ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਨੂੰ ਭੰਗ ਕਰ ਦਿੱਤਾ ਗਿਆ, ਤਾਂ ਫਿਰ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਕੋਰ ਕਮੇਟੀ ਦੀਆਂ ਮੀਟਿੰਗਾਂ ਕਿਉਂ ਕਰਦੇ ਨੇ? ਮੇਰੇ ਨਾਲ ਨੇ R.P. Singh, ਜੋ ਅਖੰਡ ਕੀਰਤਨੀ ਜਥੇ ਦੇ ਮੁੱਖ ਬੁਲਾਰੇ ਨੇ ਤੇ ਪੰਥਕ ਸਿਆਸਤ ਨਾਲ ਪਿਛਲੇ ਲੰਮੇ ਸਮੇਂ ਤੋਂ ਜੁੜੇ ਹੋਏ ਨੇ। R.P. Singh ji, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਤੁਸੀਂ ਲਿਖਤੀ ਫਰਮਾਨ ਵੀ ਪੜ੍ਹਿਆ, ਸਾਰਿਆਂ ਨੇ ਟੀਵੀ ਤੇ ਵੀ ਦੇਖਿਆ, ਜਦੋਂ ਇਹ ਕਹਿ ਦਿੱਤਾ ਕਿ ਕਮੇਟੀ ਨਵੇਂ ਸਿਰੇ ਤੋਂ ਮੈਂਬਰਸ਼ਿਪ ਤਿਆਰ ਕਰਾਏਗੀ ਤੇ ਪੁਰਾਣੇ ਜਿਹੜਾ ਹੈਗਾ ਅਕਾਲੀ ਦਲ ਦਾ ਭੋਗ ਪਾ ਦਿੱਤਾ ਗਿਆ, ਜਾਂ ਕਹਿ ਦਿੱਤਾ ਕਿ ਉਹ ਬੇੜਾ ਵਹਾ ਚੁੱਕੀ ਲੀਡਰਸ਼ਿਪ ਹੈ, ਇਹ ਵੀ ਕਿਹਾ ਕਿ ਜੋ ਲੋਕਾਂ ਦੇ ਅਕੀਦੇ ਨੇ ਉਹ ਤੇ ਪੂਰੀ ਨਹੀਂ ਉਤਰੀ ਲੀਡਰਸ਼ਿਪ, ਫਿਰ ਅਕਾਲੀ ਦਲ ਵਾਲੇ ਕੋਰ ਕਮੇਟੀ ਕਰਕੇ ਆਪਣੇ ਆਪ ਨੂੰ ਕੀ ਸਾਬਤ ਕਰਨਾ ਚਾਹੁੰਦੇ ਆ?
ਦਰਸ਼ਨ ਸਿੰਘ ਜੀ, ਦੇਖੋ, ਸਭ ਤੋਂ ਪਹਿਲੀ ਵੱਡੀ ਗੱਲ ਜਿਹੜੀ ਹੈ ਉਹ ਮੈਂ ਕਰਾਂਗਾ, ਉਹ ਇਹ ਹੈ ਕਿ ਅਕਾਲ ਤਖਤ ਸਾਹਿਬ ਤੋਂ ਪਿਛਲੇ ਕਾਫੀ ਸਮੇਂ ਤੋਂ ਹੁਕਮਨਾਮੇ ਜਾਰੀ ਹੋ ਰਹੇ ਨੇ ਤੇ ਕੁਝ ਹੁਕਮਨਾਮੇ ਗਿਆਨੀ ਗੁਰਬਚਨ ਸਿੰਘ ਵੇਲੇ ਵੀ ਜਾਰੀ ਹੋਏ ਔਰ ਬਹੁਤ ਸਾਰੇ ਹੁਕਮਨਾਮੇ ਜਿਹੜੇ ਹੈ ਉਹਨਾਂ ਦੀ ਇੰਪਲੀਮੈਂਟੇਸ਼ਨ ਵੀ ਨਹੀਂ ਹੋਈ।
ਬਿਲਕੁਲ।
ਉਹਨਾਂ ਨੂੰ ਜਿਹਦੇ ਖਿਲਾਫ ਕੋਈ ਕਿਸੇ ਨੂੰ ਛੇਕਿਆ ਗਿਆ ਜਾਂ ਕਿਸੇ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ, ਜਿਹੜਾ ਬੰਦਾ ਸੀਗਾ ਉਹ ਬਾਰ-ਬਾਰ ਸੰਮਨ ਭੇਜਣ ਦੇ ਬਾਵਜੂਦ ਅਕਾਲ ਤਖਤ ਤੇ ਪੇਸ਼ ਨਹੀਂ ਹੋਇਆ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਜਿਹੜੇ ਵੀ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਹੋਣ, ਜਦੋਂ ਤੱਕ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ, ਜਦੋਂ ਤੱਕ ਉਹ ਲਾਗੂ ਨਹੀਂ ਹੁੰਦੇ, ਉਦੋਂ ਤੱਕ ਉਹਨਾਂ ਦਾ ਕੋਈ ਮੁੱਲ ਨਹੀਂ।
ਬਿਲਕੁਲ।
ਉਹ ਤਾਂ ਉਹਦਾ ਕੋਈ ਜਿਹੜਾ ਆਧਾਰ ਨਹੀਂ। ਤੇ ਹੁਣ ਇਸ ਕੇਸ ਵਿੱਚ ਜਿਹੜਾ ਹੁਕਮਨਾਮਾ ਜਾਰੀ ਹੋਇਆ ਹੈ, ਹੁਕਮਨਾਮੇ ਤੇ 6-7 ਜਾਰੀ ਹੋਏ ਨੇ, ਪਰ ਆਪਾਂ ਸਿਰਫ ਕੰਸੰਟਰੇਟ ਤੁਹਾਡੀ ਗੱਲ ਤੇ ਹੀ ਕਰਾਂਗੇ।
ਅਕਾਲੀ ਦਲ ਵਾਲੇ ਮੁੱਦੇ।
ਅਕਾਲੀ ਦਲ ਵਾਲੇ ਮੁੱਦੇ ਤੇ ਕੰਸੰਟਰੇਟ ਕਰਾਂਗੇ।
ਜੀ।
ਦੇਖੋ, 2 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰੀ ਅਕਾਲੀ ਲੀਡਰਸ਼ਿਪ ਹਾਜ਼ਰ ਸੀ ਔਰ ਸਾਰੇ ਦੋਸ਼ੀ ਕਰਾਰ ਦਿੱਤੇ ਗਏ ਔਰ ਸਾਰਿਆਂ ਨੂੰ ਤਨਖਾਹ ਲਾਈ ਗਈ, ਸਾਰਿਆਂ ਨੂੰ ਸੇਵਾ ਲਾਈ ਗਈ ਔਰ ਉਹ ਜਿਹੜੀ ਤਨਖਾਹ ਹੈ, ਉਹ ਜਿਹੜੀ ਸੇਵਾ ਹੈ, ਉਹ ਅੱਜ ਵੀ ਜਾਰੀ ਹੈ। ਮੇਰਾ ਜਿਹੜਾ ਆਪਣਾ ਵਿਊ ਹੈ, ਉਹ ਇਹ ਹੈ ਕਿ ਜਦੋਂ ਤੱਕ ਇਹ ਸੇਵਾ ਜਾਰੀ ਹੈ, ਤਨਖਾਹ ਚੱਲ ਰਹੀ ਹੈ, ਉਦੋਂ ਤੱਕ ਇਹਨਾਂ ਨੂੰ ਕਿਸੇ ਕਿਸਮ ਦੇ ਵੀ ਸਿਆਸੀ ਐਕਟੀਵਿਟੀ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਸੋ ਇਹਨਾਂ ਨੇ ਜਿਹੜੀ ਇਹ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ, ਇਹ ਸਰਾਸਰ ਹੁਕਮਨਾਮੇ ਦੀ ਉਲੰਘਣਾ ਹੈ।
ਅੱਛਾ, ਹੁਣ ਅਗਲੀ ਗੱਲ ਇਹ ਹੈ ਕਿ ਹੁਕਮਨਾਮੇ ਵਿੱਚ ਇਹ ਗੱਲ ਵੀ ਲਿਖੀ ਗਈ ਹੈ ਕਿ ਜੋ ਅਕਾਲੀ ਲੀਡਰਸ਼ਿਪ ਨੇ ਪਿਛਲੇ ਸਮੇਂ ਵਿੱਚ ਗੁਨਾਹ ਕੀਤੇ ਨੇ, ਉਹ ਗੁਨਾਹ ਕਰਕੇ ਉਹ ਜਿਹੜੀ ਰਾਜਸੀ ਅਗਵਾਈ ਕਰਨ ਦਾ ਉਹਨਾਂ ਦਾ ਰਾਈਟ ਹੈ ਜਾਂ ਮੋਰਲ ਰਾਈਟ ਹੈ, ਉਹ ਗਵਾ ਚੁੱਕੇ ਨੇ। ਬਿਲਕੁਲ। ਇਹਦਾ ਕੀ ਮਤਲਬ ਹੋਇਆ? ਇਹਦਾ ਮਤਲਬ ਇਹ ਹੋਇਆ ਕਿ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀ ਲੀਡਰਾਂ ਨੂੰ ਤਨਖਾਹ ਲੱਗੀ ਹੈ, ਉਹ ਅਕਾਲੀ ਦਲ ਵਿੱਚ ਅਗਵਾਈ ਨਹੀਂ ਕਰ ਸਕਣਗੇ, ਜੇ ਆਪਾਂ ਹੁਕਮਨਾਮੇ ਨੂੰ ਨੈਤਿਕ ਪੱਖ ਤੋਂ ਨਹੀਂ ਕਰ ਸਕਣਗੇ।
ਨੈਤਿਕ ਪੱਖ ਤੋਂ ਦੇਖੀਏ,
ਅੱਛਾ, ਦੂਜੇ ਪਾਸੇ ਮੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਹੈ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ, ਉਹ ਉਹਨਾਂ ਨੂੰ ਇਹ ਐਨਸ਼ੋਰ ਕਰਨਾ ਚਾਹੀਦਾ ਹੈ, ਯਕੀਨਨ ਬਣਾਉਣਾ ਚਾਹੀਦਾ ਹੈ ਕਿ ਵੀ ਉਹ ਇਨ ਟੋਟੋ ਲਾਗੂ ਹੁੰਦੇ ਨੇ। ਜੇ ਉਹਦੀ ਕੋਈ ਉਲੰਘਣਾ ਕਰਦਾ ਹੈ, ਜੇ ਉਹ ਉਹਨਾਂ ਤੇ ਕੋਈ ਪਹਿਰਾ ਨਹੀਂ ਦਿੰਦਾ, ਤੇ ਉਹਦੇ ਖਿਲਾਫ ਉਸੇ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਦੇਖੋ, ਇੱਕ ਮੈਂ ਹੋਰ ਗੱਲ ਕਰਨ ਲੱਗਾ, ਹੁਕਮਨਾਮੇ 'ਚ ਲਿਖੀ ਹੈ, ਉਹਦੇ 'ਚ ਇਹ ਲਿਖੀ ਹੈ ਕਿ ਉੱਥੋਂ ਇਹ ਆਦੇਸ਼ ਹੋਇਆ ਹੈ ਅਕਾਲੀ ਪਾਰਟੀ ਨੂੰ ਕਿ ਜਿਹੜੇ ਵੀ ਲੋਕਾਂ ਨੇ ਪ੍ਰਧਾਨ ਸਹਿਤ ਅਕਾਲੀ ਦਲ ਤੋਂ ਅਸਤੀਫੇ ਦਿੱਤੇ ਨੇ ਜਾਂ ਅਹੁਦਿਆਂ ਤੋਂ ਅਸਤੀਫੇ ਦਿੱਤੇ ਨੇ, ਉਹ 3 ਦਿਨਾਂ ਦੇ ਅੰਦਰ ਅੰਦਰ ਮਨਜ਼ੂਰ ਹੋਣੇ ਚਾਹੀਦੇ ਆ। ਬਿਲਕੁਲ। ਲੇਕਿਨ ਅੱਜ 5 ਦਿਨ ਹੋ ਗਏ ਨੇ ਤੇ ਅਜੇ ਤੱਕ ਕੋਈ ਖਬਰ ਨਹੀਂ ਮਨਜ਼ੂਰ ਹੋਣ ਦੀ, ਕੋਈ ਗੱਲਬਾਤ ਨਹੀਂ। ਮੈਨੂੰ ਤੇ ਇਹ ਲੱਗ ਰਿਹਾ ਕਿ ਇਹ ਇੱਕ ਕਿਸਮ ਦਾ ਹੁਕਮਨਾਮਿਆਂ ਦਾ ਵੀ ਇਹਨਾਂ ਨੇ ਇੱਕ ਜਿਹੜਾ ਮਜ਼ਾਕ ਹੀ ਬਣਾ ਲਿਆ। ਬਿਲਕੁਲ। ਅੱਛਾ, ਹੁਣ ਅਗਲੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਨਵੀਂ ਭਰਤੀ ਕੀਤੀ ਜਾਵੇ, ਨਵੇਂ ਡੈਲੀਗੇਟ ਬਣਾਏ ਜਾਣ, 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਦੀ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਹੋਵੇ।
ਉਹ ਵੀ ਵਿਧਾਨ ਮੁਤਾਬਕ ਹੋਵੇ।
ਵਿਧਾਨ ਮੁਤਾਬਕ।
ਇਹ ਉੱਪਰੋਂ ਥੋਪੀ ਨਾ ਜਾਵੇ।
ਉੱਪਰ ਥੋਪੀ ਨਾ ਜਾਵੇ। ਹੁਣ ਉਹਦੇ ਵਿੱਚ ਇੱਕ ਗੱਲ ਦਾ ਥੋੜ੍ਹਾ ਜਿਹਾ ਕਨਫਿਊਜ਼ਨ ਰਹਿ ਗਿਆ ਹੈ। ਕਨਫਿਊਜ਼ਨ ਇਹ ਰਹਿ ਗਿਆ ਹੈ, ਜਦ ਨਵੀਂ ਮੈਂਬਰਸ਼ਿਪ ਦੀ ਭਰਤੀ ਸ਼ੁਰੂ ਹੋ ਗਈ ਤੇ ਪੁਰਾਣੇ ਡੈਲੀਗੇਟ ਤੇ ਰਹੇ ਹੀ ਨਹੀਂ। ਬਿਲਕੁਲ। ਉਹਦੇ ਇੱਕ ਇਹ ਵੀ ਲਿਖਿਆ ਹੈ, ਪੁਰਾਣੇ ਡੈਲੀਗੇਟਾਂ ਸਮੇਤ, ਤੇ ਪੁਰਾਣੇ ਡੈਲੀਗੇਟ ਤੇ ਹੁਣ ਰਹੇ ਨਹੀਂ। ਜਿਹੜੇ ਨਵੀਂ ਭਰਤੀ ਹੋਵੇ, ਉਹਨਾਂ ਦੇ ਜਿਹੜੇ ਨਵੇਂ ਡੈਲੀਗੇਟ ਬਣਨਗੇ ਔਰ ਉਹ ਵੀ ਪੂਰੇ ਸਟ੍ਰਿਕਟਲੀ ਜਿਹੜੇ ਕਾਨੂੰਨ ਹੈ, ਉਹਨਾਂ ਦਾ ਜਿਹੜਾ ਰੂਲ ਹੈ, ਜਿਹੜਾ ਉਹਨਾਂ ਦਾ ਸੰਵਿਧਾਨ ਕਹਿੰਦਾ ਹੈ, ਉਹਦੇ ਮੁਤਾਬਕ ਮੈਂਬਰ ਬਣਨਗੇ। ਉਹਨਾਂ ਦੇ ਆਧਾਰ ਕਾਰਡ, ਬਕਾਇਦਾ ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ, ਉਹ ਯਕੀਨੀ ਬਣਾਈ।
ਸਪਸ਼ਟ ਸੀ ਕਿ ਬੋਗਸ ਭਰਤੀ ਨਾ ਹੋਵੇ।
ਬੋਗਸ ਭਰਤੀ ਨਹੀਂ ਹੋਏਗੀ।
ਇਹ ਨਾ ਹੋਵੇ ਵੀ ਪੈਸੇ ਜਥੇਦਾਰ ਨੇ ਜੇਬ ਚੋਂ ਦਿੱਤੇ, ਪਰਚੀਆਂ ਘਰੇ ਬੈਠ ਕੇ ਕੱਟਤੀਆਂ, ਉਹ ਕਹਿੰਦੇ ਜੈਨੂਅਨ ਢੰਗ ਨਾਲ।
ਜੈਨੂਅਨ ਢੰਗ ਨਾਲ ਹੋਵੇ ਔਰ ਉਹਦੀ ਕਾਰਵਾਈ ਓਵਰਸੀ ਕਰਨ ਵਾਸਤੇ, ਉਹਨੂੰ ਦੇਖਣ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹੜੀ ਕਿ ਇਹ ਕੰਮ ਕਰੇਗੀ।
ਹੁਣ ਇੱਕ ਸਵਾਲ ਇਹ ਆ ਜਾਂਦਾ ਜੋ ਜਥੇਦਾਰ ਜੀ, ਕੱਲ੍ਹ ਕੋਰ ਕਮੇਟੀ ਦੀ ਮੀਟਿੰਗ ਕੀਤੀ ਹੈ, ਜਥੇਦਾਰ ਸਾਹਿਬ ਨੇ ਇਹ ਵੀ ਆਪਣੇ ਭਾਸ਼ਣ ਦੌਰਾਨ ਕਿਹਾ ਸੀ ਕਿ ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣੀਆਂ, ਇੱਕ ਦੂਜੇ ਤੇ ਗਲਤ ਬਿਆਨਬਾਜ਼ੀ ਨਹੀਂ ਕਰਨੀ। ਕੱਲ੍ਹ ਕੋਰ ਕਮੇਟੀ ਨੇ ਸਪਸ਼ਟੀਕਰਨ ਮੰਗ ਲਿਆ ਗੁਰਪ੍ਰਤਾਪ ਸਿੰਘ ਵਡਾਲਾ ਤੋਂ, ਕਹਿੰਦੇ ਮੋਗੇ ਫੰਕਸ਼ਨ ਦੇ ਵਿੱਚ ਤੁਸੀਂ ਕਿਉਂ ਗਏ ਹੋ? ਐਦਾਂ ਇਹ ਕੀ ਰੋਕ ਲਗਾ ਸਕਦੀ ਹੈ ਕੋਰ ਕਮੇਟੀ, ਜਦ ਕਿ ਜਥੇਦਾਰ ਨੇ ਸਪਸ਼ਟ ਕਿਹਾ ਸੀ ਕਿ ਬਿਆਨਬਾਜ਼ੀ ਨਹੀਂ ਕਰਨੀ, ਉਹ ਵੀ ਇੱਕ ਦੂਜੀ ਅਵਗਿਆ ਹੋਊਗੀ?
ਦੇਖੋ, ਜੇ ਆਪਾਂ ਹੁਕਮਨਾਮੇ ਦੀ ਗੱਲ ਕਰੀਏ ਤੇ ਜਥੇਦਾਰ ਸਾਹਿਬ ਨੇ ਇਹ ਵੀ ਹੁਕਮਨਾਮਾ ਜਾਰੀ ਕੀਤਾ ਹੈ ਕਿ ਜਿਹੜੇ ਬਾਗੀ ਨੇ ਤੇ ਜਿਹੜੇ ਦਾਗੀ ਨੇ, ਇਹ ਸਾਰੇ ਹੁਣ ਇਕੱਠੇ ਹੋ ਜਾਣਗੇ। ਉਹ ਵੀ ਹੁਣ ਜਿਹੜੇ ਹੈ ਉਸੇ ਪਾਰਟੀ ਦਾ ਹਿੱਸਾ ਹੋਣਗੇ ਔਰ ਇੱਕ ਦੂਜੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰੇਗਾ। ਲੇਕਿਨ ਇਹ ਦੇਖਿਆ ਜਾ ਰਿਹਾ ਹੈ ਹੁਣ ਜਿਹੜੇ ਦੋ ਤਿੰਨ ਦਿਨਾਂ, ਚਾਰ ਦਿਨਾਂ ਦੀ ਘਟਨਾਵਾਂ ਹੋਈਆਂ, ਕਿ ਵੀ ਐਂ ਲੱਗਦਾ ਹੈ ਕਿ ਵੀ ਇਹਨਾਂ ਤੇ ਉਹ ਜਿਹੜੀ ਇਹ ਤਨਖਾਹਾਂ ਲਾਈਆਂ ਗਈਆਂ ਨੇ, ਬਿਲਕੁਲ, ਉਹਦਾ ਕੋਈ ਅਸਰ ਹੀ ਨਹੀਂ ਹੈ। ਤਨਖਾਹਾਂ ਪੂਰੀਆਂ ਹੋਣ ਤੋਂ ਬਾਅਦ ਜੇ ਕੋਈ ਇਸ ਤਰ੍ਹਾਂ ਦੀ ਪੋਲੀਟੀਕਲ ਐਕਟੀਵਿਟੀ ਕਰਦੇ ਹੈ ਤੇ ਉਹ ਤੇ ਮੰਨੀ ਜਾ ਸਕਦੀ ਹੈ, ਪਰ ਜਿਹੜੀ ਹੁਣ ਇਹ ਕਰ ਰਹੇ ਨੇ, ਇਹਦਾ ਜਥੇਦਾਰ ਸਾਹਿਬ ਨੋਟਿਸ ਲੈਣਾ ਚਾਹੀਦਾ ਹੈ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਮਰਤਾ ਸਹਿਤ ਇਹ ਬੇਨਤੀ ਕਰਾਂਗਾ ਕਿ ਵੀ ਜਿਹੜੀ ਇਹ ਉਲੰਘਣਾ ਕਰ ਰਹੇ ਨੇ, ਇਹਦਾ ਉਹਨਾਂ ਨੇ ਗੰਭੀਰ ਨੋਟਿਸ ਲੈ ਕੇ ਤੇ ਜਿਹੜੇ ਬੰਦੇ ਇਹ ਕੰਮ ਕਰ ਰਹੇ ਨੇ, ਉਹਨਾਂ ਨੂੰ ਦੁਬਾਰਾ ਤਲਬ ਕਰਨਾ ਚਾਹੀਦਾ ਹੈ।
ਨਾਲ ਇੱਕ ਹੋਰ ਸਵਾਲ ਆ ਜਾਂਦਾ ਇਹਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਲੈ ਕੇ। ਜੀ। ਅਕਾਲੀ ਦਲ ਵਾਲੇ ਬਿਆਨ ਦੇ ਰਹੇ ਨੇ ਵਾਰ-ਵਾਰ ਕਿ ਨਰੈਣ ਸਿੰਘ ਚੌੜਾ ਤਕੜਾ ਅੱਤਵਾਦੀ ਸੀ, AK-47 ਮਿਲੀ, ਇਹ ਮਿਲਿਆ, ਉਹ ਮਿਲਿਆ। ਅਕਾਲੀ ਸਰਕਾਰ ਵੇਲੇ 2013 ਚ ਜਿਹੜੇ ਵੀ ਉੱਤੇ ਪਰਚੇ ਦਰਜ ਹੋਏ ਸੀ ਛੇ, ਉਹਨਾਂ ਚੋਂ ਬਰੀ ਹੋ ਚੁੱਕੇ ਨੇ। ਜੀ। ਜਿਹਦਾ ਸਪਸ਼ਟ ਮਤਲਬ ਹੈ ਕਿ ਉਹਨਾਂ ਤੇ ਝੂਠੇ ਕੇਸ ਬਣਾਏ ਗਏ ਸੀ। ਹੋ ਸਕਦਾ ਮਨ 'ਚ ਉਹਨਾਂ ਨੇ ਉਹ ਵੀ ਰੰਜਿਸ਼ ਰੱਖੀ ਹੋਵੇ ਤੇ ਮਨ ਨੇ ਉਹਦੇ ਨੂੰ ਮਜਬੂਰ ਕਰਤਾ ਕਿ ਸੁਖਬੀਰ ਤੇ ਹਮਲਾ ਕਰ ਦੇਣਾ ਚਾਹੀਦਾ। ਅਕਾਲੀਆਂ ਨੂੰ ਇਸ ਪਾਸੇ ਵੀ ਸੋਚਣਾ ਚਾਹੀਦਾ ਕਿ ਜੇ ਤੁਸੀਂ ਝੂਠੇ ਕੇਸ ਦਰਜ ਕੀਤੇ, ਫਿਰ ਉਹਨੂੰ ਹੁਣ ਕਿਵੇਂ ਬੰਦੇ ਨੂੰ ਤੁਸੀਂ ਅੱਤਵਾਦੀ ਕਹਿ ਸਕਦੇ ਹੋ?
ਦੇਖੋ, ਇਸ ਤਰ੍ਹਾਂ ਹੈਗਾ, ਜਿਸ ਤਨ ਲਾਗੇ ਸੋਈ ਜਾਣੇ।
ਕੌਣ ਜਾਣੇ ਪੀੜ ਪਰਾਈ।
ਹਾਂ, ਦੇਖੋ ਹੋਇਆ ਕੀ ਹੈ, ਨਰਾਇਣ ਸਿੰਘ ਚੌੜਾ, ਜਿਹਦਾ ਇਹ ਜ਼ਿਕਰ ਚੱਲ ਰਿਹਾ ਹੈ, ਉਹਨੇ ਪਿਛਲੇ ਕਈ ਸਾਲਾਂ ਤੋਂ ਸਰਕਾਰ ਦੇ ਤਸ਼ੱਦਦ ਝੱਲੇ ਨੇ ਔਰ ਸਿਰਫ ਅਕਾਲੀ ਸਰਕਾਰ ਦੇ ਨਹੀਂ, ਕਾਂਗਰਸ ਸਰਕਾਰ ਦੇ ਤਸ਼ੱਦਦ ਝੱਲੇ ਹੈ।
ਉਹਦਾ ਇਹ ਮੰਨਣਾ ਹੈ ਕਿ ਸੁਮੇਧ ਸਿੰਘ ਸੈਣੀ ਨੇ ਤਿੰਨ ਵਾਰ, 2004 ਦੇ ਵਿੱਚ ਵੀ ਕਿਹਾ, ਪਹਿਲਾਂ 97, 98 ਵਿੱਚ, ਫਿਰ 13 ਚ ਸੈਣੀ ਨੇ ਹੀ ਤਿੰਨ ਵਾਰ ਉਹ ਤੇ ਟੌਰਚਰ ਕੀਤਾ। ਦੇਖੋ, ਔਰ ਬੁਰੀ ਤਰ੍ਹਾਂ ਕੀਤਾ। ਉਹ ਕਹਿ ਰਹੇ ਸੀ ਇੰਨੇ ਜ਼ਾਲਮਾਨਾ ਤਰੀਕੇ ਨਾਲ। ਦੇਖੋ, ਮੈਂ ਉਹਦੀ ਇੰਟਰਵਿਊ ਕੀਤੀ ਸੀ।
ਹਾਂ, ਦੇਖੋ, ਦੇਖੋ, ਮੈਂ ਵੀ ਪੁਲਿਸ ਦਾ ਟੌਰਚਰ ਦੇਖਿਆ ਹੈ।
ਉਸ ਦੌਰਾਨ ਖੁਲਾਸੇ ਉਹਨਾਂ ਕੀਤੇ।
ਜੀ। ਜਿਸ ਹਿਸਾਬ ਨਾਲ ਪੁਲਿਸ ਟੌਰਚਰ ਕਰਦੀ ਹੈ, ਮੈਂ ਤਾਂ ਸਮਝਦਾ ਮੁਗਲਾਂ ਤੋਂ ਵੀ ਵੱਧ ਕੇ ਹੈ ਉਹ। ਮੁਗਲਾਂ ਦਾ ਜਿਹੜਾ ਟੌਰਚਰ ਹੈ, ਉਹ ਤੇ ਫਿਰ ਵੀ ਪਬਲਿਕ 'ਚ ਹੁੰਦਾ ਸੀ, ਪਬਲਿਕ 'ਚ ਉਹ ਕਰਦੇ ਸੀਗੇ। ਇਹ ਤੇ ਇਹਨਾਂ ਦੇ ਚਿਹਰੇ ਬਾਹਰ ਹੋਰ ਨੇ, ਅੰਦਰ ਚਿਹਰੇ ਇਹਨਾਂ ਦੇ ਜਲਾਦਾਂ ਵਾਲੇ ਨੇ। ਤੇ ਜਿਹੜਾ ਨਰੈਣ ਸਿੰਘ ਚੌੜਾ ਤੇ ਟਾਰਚਰ ਹੋਇਆ ਹੈ, ਕਿੰਨੇ ਸਾਲਾਂ ਜੇਲ੍ਹ ਕੱਟੀ, ਕਿੰਨੇ ਸਾਲਾਂ ਦਾ ਤਸ਼ੱਦਦ ਸਹਿਆ, ਠੀਕ ਹੈ, ਜਿਹਦੇ ਤੇ ਇਹ ਬੀਤੀ ਹੈ, ਉਹ ਇਹਨੂੰ ਕਿਵੇਂ ਭੁੱਲ ਸਕਦਾ ਹੈ? ਬਿਲਕੁਲ। ਠੀਕ ਹੈ, ਔਰ ਉਹ ਵੀ ਉਸ ਕੇਸ ਵਿੱਚ। ਦੇਖੋ, ਇੱਥੇ ਗੱਲ ਮੈਂ ਹੋਰ ਜੋੜ ਦਿਆਂ ਨਾਲ, ਉਹ ਇਹ ਹੈ ਕਿ ਸਰਕਾਰਾਂ ਵਾਸਤੇ ਸਭ ਕੁਝ ਜਾਇਜ਼ ਹੈ, ਸਭ ਕੁਝ ਲੀਗਲ ਹੈ, ਹੈਂ, ਤੇ ਜੇ ਦੂਜੇ ਪਾਸੇ ਜਿਹੜੇ ਹਾਂ, ਕਰੇ ਤੇ ਉਹ ਜਿਹੜਾ ਹੈਗਾ ਜੀ, ਉਹ ਆਤੰਕਵਾਦੀ ਹੈ, ਉਹ ਜੀ ਟੈਰਰਿਸਟ ਹੈ।
ਕੋਈ ਰੋਸ ਵਜੋਂ ਕਰੇ।
ਦੇਖੋ, ਜਦੋਂ ਬਰਗਾੜੀ ਪਾਠ ਕਰਦੀਆਂ ਸੰਗਤਾਂ ਤੇ ਗੋਲੀ ਚੱਲੀ, ਦੋ ਸਿੰਘ ਵੀ ਸ਼ਹੀਦ ਹੋਏ, ਠੀਕ ਹੈ, ਉਦੋਂ ਹਾਂ, ਉਹ ਨਕੋਦਰ ਕਾਂਡ ਹੋਇਆ, ਫਿਰ ਤੁਹਾਡੇ ਜਿਹੜੇ ਹੈ ਉੱਥੇ ਹੋਇਆ, ਗੁਰਦਾਸਪੁਰ ਹੋਇਆ, ਸਿੱਧਵਾਂ ਚੌੜਾ, ਲੁਧਿਆਣੇ ਹੋਇਆ।
ਨਕੋਦਰ ਕਾਂਡ ਵੀ ਹੋਇਆ, ਚਾਰ ਮੁੰਡੇ ਉੱਤੇ
ਕੋਈ ਅਕਾਲੀ ਸਰਕਾਰ ਵੇਲੇ ਜੋ ਇਹ ਕੁਝ ਹੋਇਆ ਹੈ ਨਾ, ਇਹਦੀ ਗਿਣਤੀ ਨਹੀਂ ਹੈ, ਅਣਗਿਣਤ ਇਹ ਕੰਮ ਹੋਏ ਨੇ। ਸੋ ਜੇ ਅਕਾਲੀ ਸਰਕਾਰ ਨੇ ਨਿਰਦੋਸ਼ ਲੋਕਾਂ ਤੇ ਗੋਲੀਆਂ ਚਲਾਈਆਂ, ਜੇ ਅਕਾਲੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇੱਕ ਵਾਰੀ ਨਹੀਂ, ਕਈ ਵਾਰੀ ਹੋਈ, ਤਾਂ ਤੇ ਸਭ ਕੁਝ ਜਾਇਜ਼ ਹੈ, ਠੀਕ ਹੈ। ਜੇ ਇੱਧਰ ਉਹਨੇ ਗੋਲੀ ਚਲਾਈ, ਹਾਲਾਂਕਿ ਉਹਦਾ ਕੋਈ ਨੁਕਸਾਨ ਵੀ ਨਹੀਂ ਹੋਇਆ, ਤੇ ਇਹਨਾਂ ਦੇ ਅੰਦਰ ਕਿੰਨਾ ਰੋਹ ਆ ਰਿਹਾ ਹੈ, ਕਿੰਨਾ ਰੋਸ ਕਰ ਰਹੇ ਨੇ ਇਹ, ਹੈਂ? ਤੇ ਉਦੋਂ ਤੁਹਾਡਾ ਰੋਸ ਕਦੋਂ ਗਿਆ, ਕਿੱਥੇ ਗਿਆ ਸੀਗਾ? ਉਦੋਂ ਤੁਹਾਡਾ ਇੱਕ ਬਿਆਨ ਨਹੀਂ ਆਇਆ।
ਇੱਕ ਇਹ 'ਚ ਇਹ ਵੀ ਜਥੇਦਾਰ ਸਾਹਿਬ ਨਿਖੇੜਾ ਕਰਨ ਦੀ ਲੋੜ ਹੈ। ਜਿਸ ਤਰ੍ਹਾਂ ਅਕਾਲੀ ਪ੍ਰਚਾਰ ਰਹੇ ਨੇ ਕਿ ਹਰਿਮੰਦਰ ਸਾਹਿਬ ਤੇ ਅਟੈਕ ਕਰਤਾ, ਕਰਨਾ ਚਾਹੁੰਦਾ ਸੀ ਸੁਖਬੀਰ ਸਿੰਘ ਬਾਦਲ ਤੇ ਅਟੈਕ। ਐਦਾਂ ਮੰਨਿਆ ਜਾ ਸਕਦਾ ਕਿ ਕੋਈ ਸਿੱਖ ਬੰਦਾ ਇਸ ਤਰ੍ਹਾਂ ਅਟੈਕ ਕਰਦੇ ਹਰਿਮੰਦਰ ਸਾਹਿਬ ਤੇ, ਇਹਨੂੰ ਕਿਵੇਂ ਲੈਂਦੇ ਹੋ?
ਦੇਖੋ, ਜਿਹੜੀ ਗੱਲ ਝੂਠ ਹੈ, ਝੂਠ ਹੈ। ਉਹ ਤਾਂ ਸਾਰਿਆਂ ਨੂੰ ਪਤਾ ਵੀ ਹਰਿਮੰਦਰ ਸਾਹਿਬ ਦਾ ਅਟੈਕ ਥੋੜ੍ਹੀ ਹੋਇਆ ਹੈ। ਬਿਲਕੁਲ। ਇਹਨਾਂ ਦੇ ਕਹਿਣ ਨਾਲ ਕੋਈ ਇਹ ਥੋੜ੍ਹੀ ਹੋ ਜਾਏਗਾ ਵੀ ਇਹ ਲੋਕੀ ਮੰਨ ਲੈਣਗੇ ਵੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਹੈ। ਅਟੈਕ ਵਾਸਤੇ ਦੇਖੋ, ਮੇਰੀ ਜੋ ਸੋਚ ਹੈ, ਉਹ ਇਹ ਹੈ ਕਿ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਸਾਜ਼ਿਸ਼ ਨਹੀਂ, ਬਿਲਕੁਲ। ਕਿਸੇ ਕਿਸਮ ਦੀ ਕੋਈ ਵਿਉਂਤਬੰਦੀ ਨਹੀਂ। ਇਹ ਇੱਕ ਜਿਹਨੂੰ ਕਹਿੰਦੇ ਆ ਭਾਵੁਕ ਹੋ ਕੇ ਇੰਸਟੈਂਟ ਇੱਕ ਰਿਐਕਸ਼ਨ ਸੀਗੀ, ਉਹ ਹੋਈ। ਉਹਦੇ ਵਿੱਚ ਜੇ ਇਹਨੂੰ ਮਾਰਨ ਦੀ, ਸੁਖਬੀਰ ਬਾਦਲ ਨੂੰ ਮਾਰਨ ਦੀ ਕੋਈ ਗੱਲਬਾਤ ਹੁੰਦੀ ਤੇ ਕੋਈ ਇੰਨਾ ਇਸ ਤਰ੍ਹਾਂ ਨਹੀਂ ਆਉਂਦੇ ਕਿ ਵੀ ਇਹ ਤੇ ਕੈਜ਼ੂਅਲ ਜਿਹਾ, ਜਿਵੇਂ ਲੱਗਦਾ ਵੀ ਕੈਜ਼ੂਅਲ ਜਿਹਾ ਸੀਗਾ। ਸੋ ਜਿਹੜੀ ਗੱਲ ਇਹ ਹੈ ਕਿ ਬਈ ਇਹਨੂੰ ਪ੍ਰਚਾਰ ਰਹੇ ਨੇ ਜੀ ਗੋਲੀ ਚੱਲ ਗਈ ਹੈ, ਉਦੋਂ ਗੋਲੀ ਚੱਲੀ ਤਾਂ ਕੁਛ ਨਹੀਂ ਹੋਇਆ। ਹੁਣ ਅੱਜ ਜੇ ਗੋਲੀ ਚੱਲ ਗਈ, ਉਹਦਾ ਨੁਕਸਾਨ ਵੀ ਨਹੀਂ ਹੋਇਆ ਤੇ ਤੁਹਾਨੂੰ ਇੰਨੀ ਤਕਲੀਫ ਹੋ ਰਹੀ ਹੈ। ਤੇ ਜਦੋਂ ਸੰਗਤਾਂ ਨੂੰ ਰੋਸ ਆਇਆ ਸੀਗਾ, ਜਦੋਂ ਸੰਗਤਾਂ ਨੇ ਉਸ ਵੇਲੇ ਤਰਾਹ ਤਰਾਹ ਕਰ ਰਹੇ ਸੀਗਾ, ਪੰਥ ਤਰਾਹ ਤਰਾਹ ਕਰ ਰਿਹਾ ਸੀਗਾ, ਉਦੋਂ ਇਹ ਕਹਿ ਰਹੇ ਸੀਗੇ ਜੀ।
ਬੇਅਦਬੀ ਮਾਮਲੇ 'ਚ ਦੋ ਨਜਾਇਜ਼ ਮੁੰਡੇ ਫੜ ਕੇ ਉਹਨਾਂ ਤੇ ਬਹੁਤ ਜ਼ਿਆਦਾ ਟੌਰਚਰ ਕਰਤਾ ਸੀ।
ਜੀ।
ਆਪਸੀ ਫੋਨ ਤੇ ਜੋ ਗੱਲ ਕਰ ਰਹੇ
ਹਾਂ, ਹਾਂ, ਬਿਲਕੁਲ, ਬਿਲਕੁਲ। ਹੁਣ ਜਿਹੜੇ ਉਹ ਸੀਗੇ ਮੁੰਡੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਤੇ ਉਹਨਾਂ ਨੂੰ ਇੰਨਾ ਹੀ ਝੂਠੇ ਮੁਕੱਦਮੇ, ਉਹਨਾਂ ਦੇ ਝੂਠੇ ਕੇਸ ਦਰਜ ਕਰਕੇ, ਰੁਪਿੰਦਰ ਸਿੰਘ ਸੀ ਇੱਕ, ਇੱਕ ਹੋਰ ਸੀ ਉਹਦਾ ਭਰਾ ਸੀ।
ਪ੍ਰੈਸ ਕਾਨਫਰੰਸ ਕਰਵਾਈ ਸੁਖਬੀਰ ਨੇ ਬਕਾਇਦਾ, ਹਾਂ, ਕਿ ਅਸੀਂ ਬੰਦੇ ਫੜ ਲਏ।
ਸੋ ਮਤਲਬ ਇਹ ਹੈ, ਸ਼ਾਰਟ ਵਿੱਚ ਸਮਝਣ ਦੀ ਗੱਲ ਇਹ ਹੈ ਵੀ ਜੋ ਵਕਤ ਦੀ ਸਰਕਾਰ ਕਰੇ, ਉਹ ਤੇ ਸਭ ਲੀਗਲ ਹੈ, ਤੇ ਜੇ ਕਿਸੇ ਰੋਸ ਵਜੋਂ ਕੋਈ ਸਾਹਮਣੇ ਵਾਲਾ ਕਰੇ ਤੇ ਉਹ ਜੀ ਉਹ ਤੇ ਟੈਰਰਿਸਟ ਹੈ, ਉਹ ਤੇ ਜੀ ਬੜੀ ਗੋਲੀ ਚਲਾ ਦਿੱਤੀ ਜੀ, ਉਹ ਤੇ ਜੀ ਬੜਾ ਸਾਜ਼ਿਸ਼ੀ ਹੈ, ਉਹ ਜੀ ਉਹਦੇ ਪਿੱਛੇ ਫਲਾਣੇ ਦਾ ਹੱਥ ਹੈ, ਉਹਦੇ ਪਿੱਛੇ ਫਲਾਣੇ ਦਾ ਹੱਥ ਹੈ। ਇਹ ਸਭ ਸਿਆਸੀ ਪ੍ਰੋਪੇਗੈਂਡਾ ਹੈਗਾ।
ਇੱਕ ਸਰ, ਜਿਹੜਾ ਆਪਾਂ ਗੱਲ ਨਾਲ ਹੀ ਕਰ ਰਹੀ, ਕਿਉਂਕਿ ਜੁੜੀ ਹੋਈ ਹੈ ਗੱਲ ਨਰੈਣ ਸਿੰਘ ਚੌੜਾ ਨਾਲ, ਜੋ ਸ੍ਰੀ ਅੰਮ੍ਰਿਤਸਰ ਦੇ ਜੋ ਸੀਪੀ ਨੇ ਗੁਰਪ੍ਰੀਤ ਭੁੱਲਰ, ਉਹਨੂੰ ਉੱਤੇ ਅਟੈਕ ਬੜੇ ਕਰ ਰਹੇ ਨੇ ਅਕਾਲੀ।
ਜੀ,
ਕਹਿੰਦੇ ਇਹ ਜਾਣ ਕੇ ਸੁਖਬੀਰ ਨੂੰ ਬਦਨਾਮ ਕਰ ਰਿਹਾ ਕਿ ਸੁਖਬੀਰ ਤੇ ਜੋ ਹਮਲਾ ਹੋਇਆ ਉਹ ਜਾਣਬੁੱਝ ਕੇ ਕਰਵਾਇਆ ਕਿ ਨਰੈਣ ਚੌੜੇ ਤੇ ਅਕਾਲੀ ਦਲ ਦੀ ਕੋਈ ਸਾਂਠਗਾਂਠ ਬਣ ਗਈ, ਹਮਲਾ ਕਰਾਤਾ। ਜਦਕਿ ਪੱਤਰਕਾਰਾਂ ਨੇ ਜਦੋਂ ਗੁਰਪ੍ਰੀਤ ਭੁੱਲਰ ਨੂੰ ਪੁੱਛਿਆ ਕਿ ਕਿਹੜੇ ਕਿਹੜੇ ਐਂਗਲਾਂ ਤੋਂ ਤੁਸੀਂ ਜਾਂਚ ਕਰੋਗੇ, ਉਹ ਜਦੋਂ ਸਵਾਲਾਂ ਦੇ ਜਵਾਬ ਦੇ ਰਹੇ ਸਨ, ਇੱਕ ਪੱਤਰਕਾਰ ਨੇ ਪੁੱਛ ਲਿਆ ਕਿ ਕੋਈ ਜਿਹੜੀ ਸਾਜ਼ਿਸ਼ ਹੋ ਸਕਦੀ ਹੈ ਉਹਦੇ ਵੀ ਕਰੋ। ਉਹਨਾਂ ਨੇ ਇਹ ਕਿਹਾ ਨਾਰਮਲ ਕਿ ਇਸ ਐਂਗਲ ਨੂੰ ਵੀ ਅਸੀਂ ਵੇਖਾਂਗੇ। ਜਾਂਚ ਲਈ ਤਾਂ ਫਿਰ ਸਾਰੇ ਐਂਗਲ ਖੁੱਲ੍ਹੇ ਹੁੰਦੇ ਆ। ਇੱਦਾਂ ਕਿਸੇ ਪੁਲਿਸ ਅਫਸਰ ਨੂੰ ਬਦਨਾਮ ਕਰਨਾ ਅਕਾਲੀਆਂ ਦੀ ਕੀ ਬੌਧਿਕ ਚਲਾਕੀ ਹੈ?
ਦੇਖੋ, ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਨਾ, ਉਹ ਹਰ ਪੱਖੋਂ ਹੁੰਦੀ ਹੈ।
ਜੀ, ਬਿਲਕੁਲ।
ਉਹਦੇ ਵਿੱਚ ਹਰ ਪੱਖ, ਦ੍ਰਿਸ਼ਟੀਕੋਣ ਜਿਹੜਾ, ਹਰ ਦ੍ਰਿਸ਼ਟੀਕੋਣ ਲਿਆ ਜਾਂਦਾ ਹੈ, ਕਿਉਂਕਿ ਇੱਕ ਬਹੁਤ ਜ਼ਿਆਦਾ ਡਿਟੇਲ ਵਿੱਚ ਇਨਵੈਸਟੀਗੇਸ਼ਨ ਹੁੰਦੀ ਹੈ। ਤੇ ਉਹਦੇ 'ਚ ਕਈ ਵਾਰੀ ਦੇਖੋ, ਅਸੀਂ ਕਈ ਵਾਰੀ ਦੇਖਦੇ ਵੀ ਹਾਂ, ਕਈ ਵਾਰੀ ਕੋਈ ਕਿਡਨੈਪਿੰਗ ਦਾ ਮਸਲਾ ਹੋ ਜਾਂਦਾ ਹੈ, ਕੋਈ ਕਾਲ ਆ ਜਾਂਦੀ ਹੈ, ਪਤਾ ਲੱਗਦਾ ਜੋ ਘਰ ਦਾ ਬੰਦਾ ਇਨਵੋਲਵ ਸੀਗਾ ਉਹਦੇ ਵਿੱਚ।
ਬਿਲਕੁਲ।
ਠੀਕ ਹੈ ਨਾ? ਸੋ ਇਹ ਪੁਲਿਸ ਨੂੰ ਸਾਰੇ ਐਂਗਲ ਤੋਂ ਦੇਖਣਾ ਪੈਂਦਾ ਹੈ। ਇਹਦਾ ਜਿਹਨੂੰ ਕਹਿੰਦੇ ਐਵੇਂ ਹੀ ਪ੍ਰੋਪੇਗੈਂਡਾ ਕਰਨਾ, ਮੈਂ ਸਮਝਦਾ ਠੀਕ ਨਹੀਂ। ਠੀਕ ਹੈ, ਉਹਨਾਂ ਨੇ ਕਿਹਾ ਪੁਲਿਸ ਵਾਲੇ, ਦੇਖੋ ਜਿਹੜੀ ਸਰਕਾਰ ਹੈ ਨਾ, ਹੁਣ ਜਿਵੇਂ ਭੁੱਲਰ ਸਾਹਿਬ ਦੀ ਗੱਲ ਕਰ ਰਹੇ ਨੇ ਕਿ ਭੁੱਲਰ ਸਾਹਿਬ ਅਕਾਲੀਆਂ ਵੇਲੇ ਨਹੀਂ ਰਹੇ, ਇਹਨਾਂ ਵੇਲੇ ਵੀ ਅਫਸਰ ਰਹੇ ਨੇ, ਕਿ ਉਹ ਆਮ ਆਦਮੀ ਪਾਰਟੀ ਵੇਲੇ ਵੀ ਅਫਸਰ ਨੇ ਜਾਂ ਕਾਂਗਰਸ ਵੇਲੇ ਵੀ ਰਹੇ ਨੇ। ਠੀਕ ਹੈ, ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈਗਾ ਕਿ ਵੀ ਜੇ ਉਹ ਇੱਦਾਂ ਦੀ ਕੋਈ ਗੱਲਬਾਤ ਉਹਨਾਂ ਨੇ ਕਹੀ ਹੈ ਤਾਂ ਆਪਾਂ ਉਹਦਾ ਪ੍ਰੋਪੇਗੈਂਡਾ ਬਣਾ ਲਈਏ। ਸੋ ਮੈਂ ਹੁਣ ਉਸ ਗੱਲ ਨੂੰ ਯੂਜ਼ਲੈਸ ਸਮਝਦਾ, ਉਹਦਾ ਕੋਈ ਆਧਾਰ ਨਹੀਂ ਉਸ ਚੀਜ਼ ਦਾ।
ਮੈਨੂੰ ਇਹ ਵੀ ਲੱਗਦਾ ਜੇ ਇਹਨੂੰ ਮਨੋਵਿਗਿਆਨਕ ਤੌਰ ਤੇ ਦੇਖੀਏ ਨਰੈਣ ਸਿੰਘ ਚੌੜਾ ਵਾਲੇ ਕੇਸ ਨੂੰ, ਬਲਕਿ ਇਹਨਾਂ ਨੂੰ ਅਕਾਲੀਆਂ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਕਿ ਅਟੈਕ ਵਾਲੀ ਗੱਲ ਕਿਉਂ ਹੋਈ, ਸਾਤੋਂ ਕੀ ਹੋਰ ਗੁਨਾਹ ਹੋਏ ਨੇ, ਇਹਨਾਂ ਨੂੰ ਉਹ ਗੁਨਾਹ ਵੀ ਮੰਨ ਲੈਣੇ ਚਾਹੀਦੇ ਨੇ। ਨੌਜਵਾਨਾਂ ਤੇ ਝੂਠੇ ਕੇਸ ਬਣਾਉਣੇ, ਜ਼ੁਲਮ ਕਰਨਾ, ਜਾਂ ਫਿਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਦੋਸ਼ ਲੱਗਦੇ ਸੀ ਕਿ ਨਕਸਲਬਾੜੀਆਂ ਦੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਨੇ ਉਹਦੇ ਰਾਹ 'ਚ ਹੋਏ ਨੇ।
ਜੀ।
ਇਹ ਇਸ ਤਰ੍ਹਾਂ ਜਿਵੇਂ ਮਜੀਠੀਏ ਨੇ ਇੱਕ ਬਿਆਨ ਦਿੱਤਾ ਹੈ, ਕਹਿੰਦਾ ਉਹਦੇ ਤਾਂ ਮੈਂ ਥੱਪੜ ਥੁੱਪੜ ਲਾ ਕੇ ਉਹਦੇ ਨਾਲ ਦੇਖ ਲੂੰਗਾ, ਦੋ ਹੱਥ ਕਰ ਲੂੰਗਾ। ਸਾਬਕਾ ਮੰਤਰੀ ਵੱਲੋਂ ਕੋਈ ਇਹ ਗੱਲਾਂ ਸੋਭਦੀਆਂ ਨੇ ਜਿਹੜੇ ਸੰਵਿਧਾਨ ਨੂੰ, ਕਾਨੂੰਨ ਨੂੰ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਮੰਨਦੇ ਹਾਂ?
ਦੇਖੋ, ਇਹ ਬਚਕਾਨਾ ਬਿਆਨ ਨੇ ਸਾਰੇ। ਇਹ ਜਿਹੜਾ ਹੈਗਾ ਇਹ ਕੋਈ ਇੰਡੀਵਿਜੂਅਲ ਦੀ ਲੜਾਈ ਨਹੀਂ ਹੈ, ਇਹ ਪੰਥ ਦੀ ਲੜਾਈ ਹੈ।
ਬਿਲਕੁਲ।
ਤੇ ਇਹਦੇ ਵਿੱਚ ਜੇ ਕਿਸੇ ਨੂੰ ਇਸ ਤਰ੍ਹਾਂ ਕਹਿਣਾ ਕਿ ਬਈ ਇਸ ਤਰ੍ਹਾਂ, ਇਹ ਇੱਕ ਕਿਸਮ ਦਾ ਪਰਸਨਲ ਉਹਦੇ ਤੇ ਆ ਜਾਂਦਾ ਹੈ।
ਬਿਲਕੁਲ।
ਜੇ ਗੱਲ ਕੋਈ ਕਰਨੀ ਹੈ ਤੇ ਗੱਲ ਕੋਈ ਠੋਕਵੀਂ ਗੱਲ ਕਰਨ। ਦੇਖੋ, ਹੁਣ ਮੈਂ ਬਹੁਤਾ ਡਿਟੇਲ ਹੀ ਨਹੀਂ ਜਾਣਾ ਚਾਹੁੰਦਾ। ਦੇਖੋ, ਅਕਾਲੀਆਂ ਦੇ ਵੀ ਤੇ ਖਾੜਕੂ ਨੇ, ਮੈਂ ਨਾਂ ਨਹੀਂ ਲੈਂਦਾ। ਬਿਲਕੁਲ। ਹੋਏ ਨੇ ਔਰ ਉਹ ਖਾੜਕੂਆਂ ਨੂੰ ਯੂਜ਼ ਵੀ ਕਰ ਰਹੇ ਨੇ, ਉਹਨਾਂ ਨੂੰ ਵਰਤ ਵੀ ਰਹੇ ਨੇ, ਹੈਂ। ਔਰ ਜਿਹੜੇ ਦੂਸਰੇ ਪਾਸੇ ਜੋ ਦੂਸਰਾ ਗਰੁੱਪ ਹੈ, ਉਹ ਇਹਨਾਂ ਨੂੰ ਲੱਗਦਾ ਕਿ ਜੀ ਇਹ ਬਹੁਤ ਖਰਾਬ ਹੈ ਜਾਂ ਗਲਤ ਹੈ। ਸੋ ਇਸ ਕਰਕੇ ਇਸ ਚੀਜ਼ ਨੂੰ ਨਾ, ਇਹਦਾ ਮੁੱਦਾ ਨਹੀਂ ਬਣਨਾ ਚਾਹੀਦਾ। ਇਹਨਾਂ ਨੂੰ ਹੁਣ ਫਿਰ ਰਿਅਲਾਈਜ਼ ਕਰਨਾ ਚਾਹੀਦਾ ਹੈ। ਇੰਨਾ ਟਾਈਮ ਹੋ ਗਿਆ ਹੈ, ਅਜੇ ਤਾਂ ਸਜ਼ਾ ਭੁਗਤ ਰਹੇ ਨੇ, ਸਜ਼ਾ ਪੂਰੀ ਨਹੀਂ ਹੋਈ, ਤਾਂ ਫਿਰ ਇਹ ਉਸੇ ਰੂਪ ਵਿੱਚ ਆ ਗਏ ਨੇ। ਔਰ ਜਦੋਂ ਕਿ ਅਜੇ ਇਹਨਾਂ ਦੀ ਸਰਕਾਰ ਨਹੀਂ ਹੈ, ਜੇ ਇਹਨਾਂ ਦੀ ਸਰਕਾਰ ਹੁੰਦੀ ਫਿਰ ਤੇ ਮੇਰੇ ਖਿਆਲ ਨਾਲ ਪਤਾ ਨਹੀਂ ਕੀ ਹੋਣਾ ਸੀਗਾ। ਸੋ ਇਸ ਕਰਕੇ ਇਹਨਾਂ ਨੂੰ ਮੈਚਿਓਰਿਟੀ ਨਾਲ ਮੈਚਿਓਰ ਹੋਣਾ ਚਾਹੀਦਾ ਹੈ। ਸਾਰੀ ਗੱਲਬਾਤ ਨੂੰ ਇਹਨਾਂ ਨੂੰ ਪੰਥ ਦਾ ਜਿਹੜਾ ਦਰਦ ਹੈ ਨਾ, ਉਹ ਮਹਿਸੂਸ ਕਰਨਾ ਚਾਹੀਦਾ ਹੈ ਕਿ ਪੰਥ ਜਿਹੜਾ ਹੈਗਾ, ਕਿ ਪੰਥ ਨੇ ਬਹੁਤ ਦਰਦ, ਬਹੁਤ ਪੀੜਾ ਸਹਿਨ ਕੀਤੀ ਹੈ, ਨਾ ਕਿ ਇਦਾਂ ਦੇ ਬਿਆਨ ਦੇ ਕੇ ਕਿ ਵੀ ਜਿਹੜੇ ਤੁਸੀਂ ਕਹਿ ਰਹੇ ਹੋ, ਇਹ ਬਿਲਕੁਲ ਵਾਜਬ ਨਹੀਂ ਹੈ।
R.P. Singh ji, ਤੁਸੀਂ ਸਿੱਖ ਮਨੋਦਸ਼ਾ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਸਮਝਦੇ ਹੋ, ਸਿੱਖ ਸਾਈਕੀ ਨੂੰ ਨੇੜਿਓਂ ਤੁਸੀਂ ਵਾਚਦੇ ਹੋ। ਇੱਕ ਦੋਸਤ ਪੱਤਰਕਾਰ ਮੇਰਾ ਕਹਿ ਰਿਹਾ ਸੀ ਕਿ ਅਕਾਲੀਆਂ ਨੂੰ ਫਾਇਦਾ ਹੋ ਜਾਏਗਾ, ਜਿਹੜੀ ਹੁਣ ਤਨਖਾਹ ਲਾਈ ਆ, ਸਜ਼ਾਵਾਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ ਜਾਂ ਇਹਨਾਂ ਨੇ ਗੁਨਾਹ ਕਬੂਲ ਕੀਤੇ ਨੇ। ਲੱਗਿਆ ਕਿ ਜਿਵੇਂ ਸੁਖਬੀਰ ਬਾਦਲ ਨੇ ਉੱਥੇ ਨਿਮਾਣਾ ਸਿੱਖ ਬਣ ਕੇ ਸੱਚੀਓ ਕਿਹਾ ਕਿ ਹਾਂਜੀ, ਮੈਥੋਂ ਗਲਤੀਆਂ ਹੋਈਆਂ ਨੇ। ਕੀ ਲੱਗਦਾ ਕਿ ਅਕਾਲੀ ਦਲ ਰਿਵਾਈਵ ਹੋ ਜਾਏਗਾ? ਪਰ ਮੈਨੂੰ ਜਿਹੜਾ ਇਹ ਲੱਗਦਾ ਹੈ ਕਿ ਅਕਾਲੀ ਦਲ ਨੂੰ ਹਜੇ ਵੀ ਉਹੀ ਜਿਹੜੇ ਪੁਰਾਣੇ ਲੀਡਰ ਚਲਾ ਰਹੇ ਸੀ, ਉਹੀ ਆਪਣੇ ਪਲੇਚੇ 'ਚ ਹੀ ਰੱਖਣਾ ਚਾਹੁੰਦੇ ਆ। ਮੈਨੂੰ ਇਹ ਲੱਗਦਾ, ਤੁਹਾਡਾ ਇਹਦੇ ਬਾਰੇ ਕੀ ਵਿਚਾਰ?
ਦੇਖੋ, ਚੇਂਜ ਇਨ ਲੀਡਰਸ਼ਿਪ ਜਿਹੜਾ ਹੈ ਨਾ, ਇਹ ਤੇ ਇਸ ਵੇਲੇ ਵਕਤ ਦੀ ਲੋੜ ਹੈ। ਜੀ। ਔਰ ਇਹ ਉਹਨਾਂ ਨੇ ਆਪਣੇ ਹੁਕਮ ਵਿੱਚ ਹੀ ਕਿਹਾ ਹੈ ਕਿ ਵੀ ਇਹ ਜਿਹੜੀ ਲੀਡਰਸ਼ਿਪ ਹੈ ਨਾ, ਇਹ ਹੁਣ ਨਕਾਰਾ ਹੈ।
ਵੇਲਾ ਵਿਹਾ ਚੁੱਕੀ।
ਹਾਂ, ਇਹ ਵੇਲਾ ਵਿਹਾ ਚੁੱਕੀ ਹੈ, ਨੈਤਿਕ ਆਧਾਰ ਇਹਨਾਂ ਦਾ ਨਹੀਂ ਹੈ। ਸੋ ਚੇਂਜ ਇਨ ਲੀਡਰਸ਼ਿਪ ਤੇ ਚਾਹੀਦੀ ਚਾਹੀਦੀ ਹੈ, ਲੇਕਿਨ ਉਹਦੇ ਨਾਲ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ, ਉਹ ਇਹ ਹੈ ਕਿ ਵੀ ਪੰਥਕ ਪਾਰਟੀ ਨੂੰ ਕੁਰਸੀਆਂ ਦੀ ਰਾਜਨੀਤੀ ਛੱਡ ਕੇ ਪੰਥ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਬਿਲਕੁਲ। ਉਹਨਾਂ ਨੂੰ ਪੰਥ ਦੀ ਅਗਵਾਈ ਕਰਨੀ ਚਾਹੀਦੀ ਹੈ, ਪੰਜਾਬ ਦੀ ਅਗਵਾਈ ਕਰਨੀ ਚਾਹੀਦੀ ਹੈ, ਨਾ ਕਿ ਕੁਰਸੀਆਂ ਕਰਕੇ ਜਿਹੜੇ ਜਿੱਦਾਂ ਦੇ ਕੰਮ ਕਰਦੇ ਨੇ, ਵੀ ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਇਹਨਾਂ ਨੂੰ ਜਿਹੜਾ ਹੈ ਨਾ, ਫਿਰ ਮੈਚਿਓਰਿਟੀ ਨਾਲ ਸਾਰਿਆਂ ਨੂੰ ਸੋਚਣਾ ਚਾਹੀਦਾ। ਮੈਂ ਸਿਰਫ ਅਕਾਲੀਆਂ, ਇਹਨਾਂ ਦੀ ਬਾਦਲ ਦਲੀਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਜਨਰਲ ਗੱਲ ਕਰ ਰਿਹਾ ਕਿ ਜਿਹੜੀ ਵੀ ਪਾਰਟੀ, ਜਿਹੜੇ ਵੀ ਲੀਡਰ ਹੁਣ ਹੋਂਦ ਵਿੱਚ ਆਉਂਦੇ ਨੇ, 6 ਮਹੀਨੇ ਦਾ ਜਿਵੇਂ ਟਾਈਮ ਦਿੱਤਾ ਹੈ, ਉਸ ਚੀਜ਼ ਤੇ ਬੜੀ ਅਕਾਲ ਤਖਤ ਸਾਹਿਬ ਨੂੰ ਕੜੀ ਨਜ਼ਰ ਰੱਖਣੀ ਪਏਗੀ, ਕਿਉਂਕਿ ਜਦੋਂ ਤੱਕ ਉਹ ਚੀਜ਼ ਲਾਗੂ ਨਹੀਂ ਹੋ ਜਾਂਦੀ, ਉਦੋਂ ਤੱਕ ਅਕਾਲ ਤਖਤ ਸਾਹਿਬ ਦੀ ਵੀ ਜਿਹੜੀ, ਜੋ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਤੱਕ ਉਹਨਾਂ ਦੇ ਹੁਕਮਨਾਮੇ ਦੀ ਪੂਰੀ ਤਰ੍ਹਾਂ ਇੰਪਲੀਮੈਂਟੇਸ਼ਨ ਨਹੀਂ ਹੋ ਜਾਂਦੀ, ਉਦੋਂ ਤੱਕ ਉਹਨਾਂ ਨੂੰ ਵੀ ਇਹਦੇ ਤੇ ਸਾਰੀ ਕੜੀ ਨਜ਼ਰ ਰੱਖਣੀ ਪਏਗੀ। ਔਰ ਇਹਦੇ ਪਿੱਛੇ ਭਾਵਨਾ ਇਹ ਹੋਣੀ ਚਾਹੀਦੀ ਹੈ ਕਿ ਜਿਹੜਾ ਅਕਾਲੀ ਦਲ ਹੁਣ ਬਣ ਕੇ ਆਏ, ਅਕਾਲੀ ਦਲ ਮਾੜਾ ਨਹੀਂ। ਦੇਖੋ, ਅਕਾਲੀ ਹਾਂ, ਚਲਾਉਣ ਵਾਲੇ ਬੰਦੇ ਮਾੜੇ ਸੀ।
ਚਲਾਉਣ ਵਾਲੇ ਬੰਦੇ ਮਾੜੇ ਸੀ।
ਅਕਾਲੀ ਦਲ ਤੇ ਸ਼ਹੀਦਾਂ ਦੀ ਪਾਰਟੀ ਹੈ ਕਿ ਜੋ ਪਹਿਲੇ ਅਕਾਲੀ ਦਲ ਦਾ ਸਰੂਪ ਸੀ, ਉਸ ਸਰੂਪ ਵਿੱਚ ਅਕਾਲੀ ਦਲ ਨੂੰ ਵਾਪਸ ਆਉਣਾ ਚਾਹੀਦਾ ਹੈ। ਚੰਗੀ ਲੀਡਰਸ਼ਿਪ, ਧਾਰਮਿਕ ਬੰਦਿਆਂ ਦੀ ਲੀਡਰਸ਼ਿਪ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ, ਦੇਖੋ, ਮੈਂ ਤੁਹਾਨੂੰ ਇੱਕ ਨਾਲ ਲੱਗਦੀ ਹੋਰ ਗੱਲ ਦੱਸਣ ਲੱਗਾ।
ਜੀ।
ਅਕਾਲੀ ਦਲ ਵਿੱਚ ਜਿਹੜੇ ਵੀ ਮੈਂਬਰ ਸੀ ਜਾਂ ਜਿਹੜੇ ਵੀ ਜਥੇਦਾਰ ਸੀ ਜਾਂ ਜਿਹੜੇ ਵੀ ਅਹੁਦੇਦਾਰ ਸੀ, ਸਾਰੇ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਹੁੰਦੇ ਸੀਗੇ। ਲੇਕਿਨ ਜਦੋਂ ਦਾ ਇਹ ਬਾਦਲ ਦਲ ਬਣਿਆ, ਇਹਦੇ ਚ ਇਹਨਾਂ ਸਾਰੇ ਭਰਤੀ ਕਰ ਲਏ, ਕੋਈ ਸ਼ਰਮਾ ਕਰ ਲਿਆ, ਕੋਈ ਗੁਪਤਾ ਕਰ ਲਿਆ, ਕੋਈ ਵਿਜ ਕਰ ਲਿਆ, ਕੋਈ ਵੀ ਕਰ ਲਿਆ। ਮਤਲਬ ਇਹ ਹੈਗਾ ਵੀ ਜਿਹੜੀ ਪੰਥਕ ਪਾਰਟੀ ਹੈ, ਪੰਥਕ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਹੈ ਨਾ।
ਚਾਹੀਦਾ ਸੀ ਫਿਰ ਅਕਾਲੀ ਦਲ ਦਾ ਉਦੋਂ ਨਾਂ ਹੀ ਬਦਲ ਦਿੰਦੇ ਤੇ ਫਿਰ ਦੂਸਰੇ ਬੰਦੇ ਸਿੱਧਾ ਪੰਜਾਬੀ ਪਾਰਟੀ ਕਰ
ਬਿਲਕੁਲ, ਬਿਲਕੁਲ। ਹਾਂ, ਕੋਈ ਪਾਰਟੀ ਕਰ ਦਿੰਦੇ, ਪਰ ਉਹਦੇ ਨਾਲ ਇੱਕ ਨੁਕਸਾਨ ਸੀ ਨਾ। ਜੇ ਇਹ ਬਦਲ ਦਿੰਦੇ, ਪੰਜਾਬੀ ਪਾਰਟੀ ਕਰ ਦਿੰਦੇ, ਤੇ ਸ਼੍ਰੋਮਣੀ ਕਮੇਟੀ ਜਾਂਦੀ ਸੀ।
ਪੰਥ ਵੀ ਨਿਕਲਦਾ ਸੀ ਹੱਥ 'ਚੋਂ।
ਪੰਥ ਵੀ ਨਿਕਲਦਾ ਸੀ, ਸ਼੍ਰੋਮਣੀ ਕਮੇਟੀ ਵੀ ਜਾਂਦੀ ਸੀਗੀ। ਮੇਨ ਤੇ ਇਹਨਾਂ ਦੀ ਨਜ਼ਰ ਸ਼੍ਰੋਮਣੀ ਕਮੇਟੀ ਤੇ ਰਹਿੰਦੀ ਹੈ, ਜਿੱਥੋਂ ਮੇਨ ਇਹਨਾਂ ਦਾ ਇਨਕਮ ਸੋਰਸ ਹੈ। ਸੋ ਇਸ ਕਰਕੇ ਇਹਨਾਂ ਨੇ ਦੋ ਕਿਸ਼ਤੀਆਂ 'ਚ ਪੈਰ ਰੱਖਿਆ ਕਿ ਵੀ ਆਪਣੇ ਆਪ ਨੂੰ ਪੰਥਕ ਵੀ ਕਹਾਇਆ ਔਰ ਜਿਹੜੇ ਪਾਰਟੀ ਨੂੰ ਚਲਾਇਆ, ਉਹ ਚਲਾਇਆ ਦੂਜੇ ਤਰੀਕੇ ਨਾਲ, ਸੈਕੂਲਰ ਤਰੀਕੇ ਨਾਲ, ਕਿ ਵੀ ਜਿਵੇਂ BJP ਹੈ, ਜਿਵੇਂ ਕਾਂਗਰਸ ਹੈ, ਉਵੇਂ ਅਕਾਲੀ ਹੈ। ਠੀਕ ਹੈ, ਇਹਦੇ ਅੰਦਰ ਕੋਈ ਖਾਸ ਵਿਲੱਖਣਤਾ ਥੋੜ੍ਹੀ ਹੈ।
ਇੱਕ ਇਹਨਾਂ ਦਿਨਾਂ ਦੌਰਾਨ ਬੜਾ ਸੰਵੇਦਨਸ਼ੀਲ ਜਿਹੜਾ ਸਵਾਲ ਚੱਲ ਰਿਹਾ ਹੈ, ਉਹ ਨਰੈਣ ਸਿੰਘ ਚੌੜਾ ਨੂੰ ਲੈ ਕੇ ਆ। ਉਹ ਤਾਂ ਉਹਨੂੰ ਪਤਾ ਹੋਣਾ ਖੈਰ ਕਿ ਉਹਨੇ ਕਿਉਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਕਿ ਜੋ ਪੰਥ ਪ੍ਰਤੀ ਜ਼ਿੰਮੇਵਾਰੀ ਸਹੀ ਤਰ੍ਹਾਂ ਨਹੀਂ ਨਿਭਾਈ ਅਕਾਲੀ ਦਲ ਨੇ, ਉਹਦਾ ਰੋਸ ਲੱਗਦਾ ਤੁਹਾਨੂੰ, ਜਾਂ ਫਿਰ ਨਿੱਜੀ ਤੌਰ ਤੇ ਵੀ ਉਹਨੂੰ ਟੌਰਚਰ ਕਰਵਾਇਆ ਗਿਆ ਤੇ ਕੀਤਾ ਗਿਆ, ਉਹਦਾ ਵੀ ਰੋਸ ਲੱਗਦਾ, ਕੀ ਲੱਗਦਾ ਹੈ?
ਦੇਖੋ, ਇਹਦੇ ਵਿੱਚ ਨਾ ਸਾਰੇ ਫੈਕਟਰ ਇਨਕਲੂਡਡ ਨੇ। ਜੀ। ਨਿੱਜੀ ਤੌਰ ਤੇ ਵੀ ਉਸ ਸ਼ਖਸ ਨੇ ਬਹੁਤ ਸਫਰ ਕੀਤਾ ਹੈ ਔਰ ਨਾਜਾਇਜ਼ ਸਫਰ ਕੀਤਾ ਹੈ। ਓਕੇ। ਨਾਜਾਇਜ਼।
ਝੂਠੇ ਕੇਸ।
ਝੂਠੇ ਕੇਸ ਬਣਾਏ ਗਏ।
ਕਈਆਂ ਚੋਂ ਬਰੀ ਹੋਇਆ ਬਹੁਤ।
ਹਾਂ, ਬਰੀ ਵੀ ਹੋਇਆ। ਤੇ ਦੂਜੀ ਗੱਲ ਇਹ ਹੈ ਕਿ ਵੀ ਸਟੇਟ ਨੇ ਉਹਦੇ ਤੇ ਨਾਜਾਇਜ਼ ਤਸ਼ੱਦਦ ਕੀਤਾ, ਮਤਲਬ ਜੋ ਕੁਝ ਵੀ ਕੀਤਾ ਬਿਲਕੁਲ ਨਾਜਾਇਜ਼ ਸੀ। ਇੱਕ ਗੱਲ ਇਹ ਹੈ, ਇਹ ਇੰਡੀਵਿਜੂਅਲ ਤੌਰ ਤੇ। ਦੂਜੇ ਪਾਸੇ ਪੰਥਕ ਤੌਰ ਤੇ ਵੀ ਇਸ ਪਾਰਟੀ ਨੇ ਪੰਥ ਦਾ ਬਹੁਤ ਨੁਕਸਾਨ ਕੀਤਾ। 50-100 ਸਾਲ ਪਿੱਛੇ ਚਲੀ ਗਈ ਪੰਥ ਦੀ ਸਿਆਸਤ, 50-100 ਸਾਲ ਪਿੱਛੇ ਚਲੀ ਗਈ ਕਿ 50-100 ਸਾਲ ਹੁਣ ਪੰਥ ਜਿਹੜਾ ਨਾ ਰਿਵਾਈਵ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹਦੇ ਕਈ ਕਾਰਨ ਹੋ ਸਕਦੇ ਨੇ, ਬਾਕੀ ਇਹ ਕਾਰਨ ਤਾਂ ਉਹਨਾਂ ਨੂੰ ਪਤਾ ਹੋਏਗਾ, ਪਰ ਜੋ
ਮੈਨੂੰ ਲੱਗਦਾ ਕਿ ਇਹਨਾਂ ਕਾਰਨਾਂ ਬਾਰੇ ਖੁਦ ਅਕਾਲੀ ਦਲ ਨੂੰ ਵੀ ਤੇ ਅਕਾਲੀ ਲੀਡਰਾਂ ਨੂੰ ਵੀ ਸੋਚਣਾ ਚਾਹੀਦਾ।
ਹਾਂ, ਉਹਨਾਂ ਨੂੰ ਇਸ ਬਾਰੇ ਸਾਰਾ ਐਨਾਲਿਸਿਸ ਕਰਨਾ ਚਾਹੀਦਾ ਹੈ, ਉਹਦੇ ਬਾਅਦ ਉਹਨਾਂ ਨੂੰ ਕੋਈ ਬਿਆਨ ਦੇਣਾ ਚਾਹੀਦਾ ਹੈ। ਹਾਲੇ ਮੈਨੂੰ ਤੇ ਇਹ ਲੱਗ ਰਿਹਾ, ਜਿਹੜੇ ਬਿਆਨ ਬੂਨ ਆ ਰਹੇ ਨੇ ਨਾ, ਮੈਨੂੰ ਇਹ ਲੱਗ ਰਿਹਾ ਵੀ ਅਜੇ ਸਜ਼ਾ ਪੂਰੀ ਵੀ ਨਹੀਂ ਹੋਈ, ਜਿਹੜੀ ਇਹ ਤਨਖਾਹਾਂ ਚੱਲ ਰਹੀਆਂ ਨੇ, ਇਹ ਸੇਵਾ ਚੱਲ ਰਹੀ ਹੈ, ਤੇ ਉਸ ਸੇਵਾ ਚੱਲਦੇ ਹੀ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ ਔਰ ਇੱਕ ਦੂਜੇ ਦੇ ਦੋਸ਼ ਲੱਗ ਰਹੇ ਨੇ ਔਰ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਠੀਕ ਹੈ ਨਾ? ਤਾਂ ਇਹ ਜਥੇਦਾਰ ਸਾਹਿਬ ਨੂੰ ਇਸ ਚੀਜ਼ ਦਾ ਸਖਤ ਨੋਟਿਸ ਲੈ ਕੇ ਜੋ ਵੀ ਬੰਦੇ ਇਹ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ ਆਪਾਂ ਦਿੱਲੀ ਵਾਲੀ ਜਿਹੜੀ ਪੋਲਿਟਿਕਸ ਹੈ ਪੰਥਕ, ਉਹਦੀ ਥੋੜ੍ਹੀ ਗੱਲ ਰਹਿ ਗਈ ਕਰਨੀ, ਲਾਸਟ ਉਹ ਵੀ ਕਰ ਲਈਏ। ਹਰਿੰਦਰ ਸਿੰਘ ਸਰਨਾ ਨੂੰ ਤਾਂ ਖੈਰ ਸਖਤ ਤਾੜਨਾ ਕਰਤੀ ਅਕਾਲ ਤਖਤ ਸਾਹਿਬ ਤੋਂ। ਉਹਨਾਂ ਦੇ ਭਰਾ ਦਾ ਵੀ, ਪਰਮਜੀਤ ਸਰਨਾ ਦਾ ਬਿਆਨ ਆਇਆ, ਉਹ ਉਸ ਨੂੰ ਕਿਸ ਨਜ਼ਰੀਏ ਤੋਂ ਵੇਖਦੇ?
ਦੇਖੋ, ਉਹ ਜਿਹੜਾ ਉਹ ਜਿਹੜਾ ਬਿਆਨ ਹੈ, ਉਹ ਬਿਆਨ ਇਹ ਹੈ ਕਿ ਜਿਹੜਾ ਇਹ ਅਟੈਕ ਹੋਇਆ ਹੈ, ਇਹਦੇ ਵਿੱਚ ਕਿਧਰੇ ਨਾ ਕਿਧਰੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਉਹਨਾਂ ਵੱਲੋਂ ਪਿਛਲੇ ਸਮੇਂ ਜੋ ਬਿਆਨ ਦਿੱਤੇ ਗਏ ਜਾਂ ਉਹਨਾਂ ਵੱਲੋਂ ਜੋ ਕੁਝ ਵੀ ਕਾਰਵਾਈਆਂ ਕੀਤੀਆਂ ਗਈਆਂ, ਉਹਦਾ ਵੀ ਇਹਦੇ ਤੇ ਅਸਰ ਹੈ।
ਬਿਆਨ ਕੀ ਹੈ, ਉਹ ਵੀ ਥੋੜ੍ਹਾ
ਬਹੁਤ ਸੀਰੀਅਸ ਹੈ ਇਹ ਜਿਹੜੀ ਐਲੀਗੇਸ਼ਨ ਪਰਮਜੀਤ ਸਿੰਘ ਸਰਨਾ ਸਾਹਿਬ ਵੱਲੋਂ।
ਕਿਸੇ ਇੱਕ ਸਿੰਘ ਸਾਹਿਬਾਨ ਨੂੰ ਤੇ ਅਟੈਕ ਕਰਨਾ, ਜਿਵੇਂ ਪਹਿਲਾਂ ਨੇ ਕੀਤਾ ਸੀ, ਨਿੱਜੀ ਲੜਾਈ ਬਣਾਉਣਾ।
ਹਾਂ, ਬਿਲਕੁਲ ਬਿਲਕੁਲ ਹਾਂ, ਇਹ ਬਹੁਤ ਐਲੀਗੇਸ਼ਨ ਬਹੁਤ ਸੀਰੀਅਸ ਹੈ ਔਰ ਮੇਰੀ ਇਹਨਾਂ ਨੂੰ ਬੇਨਤੀ ਹੈ, ਪੰਜ ਸਿੰਘ ਸਾਹਿਬਾਨ ਨੂੰ, ਖਾਸ ਤੌਰ ਤੇ ਗਿਆਨੀ ਰਘਬੀਰ ਸਿੰਘ ਸਾਹਿਬ ਨੂੰ, ਕਿ ਵੀ ਇਹਦਾ ਗੰਭੀਰ ਨੋਟਿਸ ਲੈ ਕੇ ਤੇ ਪਰਮਜੀਤ ਸਿੰਘ ਸਰਨਾ ਤੋਂ ਸਪਸ਼ਟੀਕਰਨ ਲਿਆ ਜਾਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ R.P. Singh, ਜੋ ਸਿੱਖ ਚਿੰਤਕ ਵੀ ਨੇ ਤੇ ਧਾਰਮਿਕ ਤੌਰ ਤੇ ਸੇਵਾ ਨਿਭਾ ਰਹੇ ਨੇ ਅਖੰਡ ਕੀਰਤਨੀ ਜਥੇ ਦੇ ਵਿੱਚ। ਇਹਨਾਂ ਨੇ ਸਪਸ਼ਟ ਕਿਹਾ ਕਿ ਜੋ ਉਲਝਣ ਤਾਣੀ ਵਾਲਾ ਮਾਹੌਲ ਬਣਿਆ ਹੋਇਆ, ਇਹਦੇ ਵਿੱਚ ਸੁਚੇਤ ਹੋ ਕੇ ਬਿਆਨ ਦੇਣੇ ਚਾਹੀਦੇ ਨੇ। ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਈਗੋ ਪਿੱਛੇ ਰੱਖਣੀ ਚਾਹੀਦੀ ਹੈ ਤੇ ਪੰਥ ਨੂੰ ਪਹਿਲ ਦੇਣੀ ਚਾਹੀਦੀ ਹੈ। ਸੋ ਦੇਖਦੇ ਹਾਂ ਅਕਾਲੀ ਦਲ ਵਾਲੇ ਕਿੱਦਾਂ ਹੁਣ ਆਪਣੇ ਕਦਮ ਪੁੱਟਣਗੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।